ਪਠਾਨਕੋਟ ਵਿਖੇ ਬੱਚਿਆਂ 'ਚ ਵਧ ਰਿਹਾ ਡਾਇਰੀਆ ਜੋਨਡਸ ਸਰਦੀ ਜ਼ੁਕਾਮ ਦਾ ਖਤਰਾ ਪਠਾਨਕੋਟ ਦੇ ਸਿਵਲ ਹਸਪਤਾਲ ਵਿਖੇ 14 ਬੱਚੇ ਹਨ ਬਿਮਾਰੀਆਂ ਦੀ ਵਜ੍ਹਾ ਨਾਲ ਦਾਖਲ ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਇਲਾਜ ਮੌਸਮ 'ਚ ਹੋਏ ਬਦਲਾਅ ਦੀ ਵਜ੍ਹਾ ਨਾਲ ਇਹਨਾਂ ਦੇਨੀ ਸਿਵਲ ਹਸਪਤਾਲ ਵਿਖੇ ਮਰੀਜ਼ਾਂ ਦੀ ਗਿਣਤੀ ਦਾ ਇਜ਼ਾਫਾ ਹੁੰਦਾ ਦਿਸ ਰਿਹਾ ਹੈ ਤੇ ਇਹਨਾਂ ਮਰੀਜ਼ਾਂ 'ਚ ਜ਼ਿਆਦਾ ਗਿਣਤੀ ਇਹਨਾਂ ਦੇਨੀ ਬੱਚਿਆਂ ਦੀ ਦਿਸ ਰਹੀ ਹੈ ਜੋ ਕਿ ਡਾਇਰੀਆ ਜੋਨਡਸ ਸਰਦੀ ਖਾਂਸੀ ਦੇ ਨਾਲ ਪੀੜਿਤ ਹਨ ਇਸ ਸਬੰਧੀ ਜਦ ਇਹਨਾ ਬੱਚਿਆਂ ਦਾ ਇਲਾਜ ਕਰ ਰਹੇ ਡਾਕਟਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮੌਸਮ 'ਚ ਹੋਏ ਬਦਲਾਅ ਦੀ ਵਜ੍ਹਾ ਨਾਲ ਬੱਚਿਆਂ ਤੇ ਇਸ ਦਾ ਅਸਰ ਜ਼ਿਆਦਾ ਹੁੰਦਾ ਦਿਖ ਰਿਹਾ ਹੈ ਉਹਨਾਂ ਕਿਹਾ ਇਸ ਮੌਕੇ 14 ਦੇ ਕਰੀਬ ਬੱਚੇ ਹਸਪਤਾਲ 'ਚ ਆਪਣਾ ਇਲਾਜ ਕਰਵਾਉਣ ਦੇ ਲਈ ਦਾਖਲ ਹਨ ਜਿਸ ਵਿੱਚ ਡਾਇਰੀਆ ਜੋ ਨੌਦੇ ਸਤੇ ਖਾਸੀ ਜ਼ੁਕਾਮ ਦੇ ਮਰੀਜ਼ ਸ਼ਾਮਲ ਹਨ ਅਤੇ ਜਿਆਦਾ ਮਰੀਜ਼ ਡਾਇਰੀਆ ਦੀ ਬਿਮਾਰੀ ਦੇ ਨਾਲ ਪੀੜਿਤ ਹਨ ਇਸ ਮੌਕੇ ਉਹਨਾਂ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਤਾਂ ਜੋ ਬਦਲੇ ਮੌਸਮ ਦੇ ਮિજાਜ ਤੋਂ ਬੱਚਿਆਂ ਨੂੰ ਬਚਾਇਆ ਜਾ ਸਕੇ ਡਾਕਟਰ ਸਿਮਰ ਸਾਹਜ ਜੀ ਡਾਇਰੀਆ ਕੀ ਸੋਚਾ ਬੱਚਿਆਂ ਨੂੰ ਆ ਕੇ ਤੁਸੀਂ ਦੇਖੋ ਕਰਕੇ ਤੁਹਾਨੂੰ ਇਹ ਮੌਕਾ ਦੇ ਸਿਮਰ ਲੇਜ ਜੀ ਦਾ ਮੈਂ ਨਮਸ਼ਕਾਰ ਜੀ ਮੈਂ ਡਾਕਟਰ ਰੇ ਐਜ਼ ਅ ਚਾਈਲਡ ਸਪੈਸ਼ਲਿਸਟ ਸਿਵਲ ਹਸਪਤਾਲ ਤੋਂ ਮੁਹੰਤ ਦੇ ਵਿੱਚ ਹਾਂ

ਇਸ ਇਹੀ ਤਿੰਨਾਂ ਚੀਜ਼ਾਂ ਦੇ ਕਾਰਨ ਜਿਆਦਾ ਡਾਈਗਨੋਸ ਨਾਲ ਹੈ ਤੇ ਜੌਂਡਿਸ ਦੇ ਨਾਲ ਵੀ ਹੈਗੇ ਆ ਕਿੰਨਾ ਕੁ ਪਟੀ ਦੇ ਜਿਹੜਾ ਇਜ਼ਾਫਾ ਹੋਇਆ ਹਲੋ OPD ਦੇ ਵਿੱਚ ਜਿਹੜਾ ਹੈ ਜੀ ਉਹ ਜਿੱਦਾਂ ਪਹਿਲੇ ਜਿੰਨੀ OPD ਸੀ ਉੰਨੀ ਹੀ ਹੈਗੀ ਆ ਬਟ ਪੇਸ਼ੈਂਟਸ ਜਿਹੜੇ ਆ ਜਿਆਦਾ ਇਸ ਕੰਪਲੇਂਟ ਦੇ ਨਾਲ ਆ ਰਹੇ ਆ ਕਿੰਨੇ ਪੇਸ਼ੈਂਟਾਂ ਦੇ ਬੱਚਿਆਂ ਦੀ ਜਿੰਨਾ ਦੇ ਉੱਤਾਰ ਸਾਰੇ ਸੰਕਰਨ ਤੇ ਆ ਪੀਡੀਆਟ੍ਰੀਸ਼ੀਨ ਹੋਣ ਦੇ ਕਾਰਨ ਸਾਡੇ ਕੋਲ 16 ਸਾਲ ਤੱਕ ਤੇ ਇਹੀ ਬੱਚਿਆਂ ਦੇ ਉਸ ਤੋਂ ਉੱਤੇ ਵਾਲੇ ਜਿਹੜੇ ਪੇਸ਼ੈਂਟ ਦਿਆ ਉਹ ਆਪਣਾ ਮੈਡੀਸਨ ਵਾਲੇ ਡਾਕਟਰ ਦੇਖਦੇ ਆ